ਲਓ ਜੀ, ਬੀ ਆਰ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਦੇ ਹੋਣਹਾਰ ਖਿਡਾਰੀਆਂ ਵੱਲੋਂ ਅੱਜ ਤੀਜੇ ਖੇਡਾਂ ਪੱਤਣ ਪੰਜਾਬ ਬੈਡਮਿੰਟਨ ਟੂਰਨਾਮੈਂਟ 'ਚ ਭਾਗ ਲਿਆ। ਨਵਾਂ ਸ਼ਹਿਰ ਸਟੇਡੀਅਮ ਵਿਖੇ ਟੂਰਨਾਮੈਂਟ ਹੋਇਆ ਸੀ, ਜਿਹਦੇ ਵਿੱਚੋਂ ਬੀ ਆਰ ਸਪੋਰਟਸ ਅਕੈਡਮੀ ਦੇ ਦੋ ਬੱਚੇ ਮੈਡਲ ਜਿੱਤ ਕੇ ਲੈ ਕੇ ਆਏ ਆ। ਅੰਡਰ 14 ਦੇ ਵਿੱਚ ਮਹੇਸ਼ ਸੱਲਣ ਅਤੇ ਅੰਡਰ 14 ਵਿੱਚ ਕੇਸ਼ਵ ਬੱਧਣ, ਦੋਨਾਂ ਨੇ ਮੈਡਲ ਜਿੱਤਿਆ। ਤੁਹਾਨੂੰ ਮਿਲਾਨੇ ਆ। ਤੁਸੀਂ ਦੇਖ ਰਹੇ ਹੋ ਬੀ ਆਰ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ ਦਾ ਗੁਰੂ ਘਰ, ਜਿੱਥੇ ਉਹ ਡੇਲੀ ਪ੍ਰੈਕਟਿਸ ਕਰਦੇ ਆ, ਗਰਾਊਂਡ ਆ। ਤੁਹਾਨੂੰ ਅੱਜ ਮਿਲਾਨੇ ਆ ਉਹਨਾਂ ਬੱਚਿਆਂ ਨਾਲ ਜਿਹੜੇ ਮੈਡਲ ਜਿੱਤ ਕੇ ਆਏ ਆ। ਇਹ ਸਾਰੇ ਪਿੰਡ ਦੇ ਬੱਚੇ ਬੈਡਮਿੰਟਨ ਦੀ ਟ੍ਰੇਨਿੰਗ ਕਰਦੇ ਆ। ਇਹ ਨੇ ਕੇਸ਼ਵ ਬੱਧਣ। ਕਿਵੇਂ ਲੱਗਦਾ ਤੁਹਾਨੂੰ ਮੈਡਲ ਜਿੱਤ ਕੇ? ਮੈਡਲ ਦਿਖਾਓ ਪਹਿਲਾਂ ਆਪਣਾ। ਕਾਂਸੀ ਦਾ ਤੀਜੇ ਨੰਬਰ ਤੇ ਮੈਡਲ ਤੁਸੀਂ ਜਿੱਤ ਕੇ ਆਏ ਆ।
ਹਾਂਜੀ।
ਕੀ ਮਹਿਸੂਸ ਹੋ ਰਿਹਾ ਤੁਹਾਨੂੰ?
ਮਾਣ ਮਹਿਸੂਸ ਹੋ ਰਿਹਾ।
ਮਾਣ ਮਹਿਸੂਸ ਹੋ ਰਿਹਾ।
ਹਾਂਜੀ।
ਕਿੰਨੇ ਖਿਡਾਰੀਆਂ ਨੂੰ ਹਰਾ ਕੇ ਤੁਸੀਂ ਇਹ ਮੈਡਲ ਜਿੱਤਿਆ?
ਮੈਂ ਤਿੰਨ ਖਿਡਾਰੀਆਂ ਨੂੰ ਹਰਾ ਕੇ ਮੈਡਲ।
ਤਿੰਨਾਂ ਖਿਡਾਰੀਆਂ ਨੂੰ ਹਰਾ ਕੇ ਜਿੱਤਿਆ।
ਹਾਂਜੀ।
ਵਧੀਆ ਲੱਗਦਾ ਮੈਡਲ ਜਿੱਤ ਕੇ?
ਹਾਂਜੀ, ਬਹੁਤ ਵਧੀਆ।
ਅੱਗੇ ਤੁਹਾਡੀਆਂ ਕੀ ਅੱਗੇ ਤੁਹਾਡੀ ਪਲਾਨਿੰਗ ਕੀ ਹੈਗੀ, ਕੀ ਕਰਨਾ ਚਾਹੁੰਦੇ ਆ?
ਅੱਗੇ ਖੇਡੀ ਜਾਣਾ, ਇੰਟਰਨੈਸ਼ਨਲ ਤੱਕ ਪਹੁੰਚਣਾ।
ਇੰਟਰਨੈਸ਼ਨਲ ਲੈਵਲ ਤੱਕ ਜਾਣਾ, ਹਾਲੇ ਨੈਸ਼ਨਲ ਲੈਵਲ ਤੱਕ ਪਹੁੰਚਣਾ। ਤੁਸੀਂ ਸਟੇਟ ਲੈਵਲ 'ਤੇ ਚੁਣੇ ਗਏ ਆ।
ਹਾਂਜੀ।
ਤਾੜੀਆਂ ਮਾਰੋ ਜੀ ਬੱਚੇ ਲਈ, ਬਹੁਤ ਵਧੀਆ, ਸ਼ਾਬਾਸ਼। ਹੁਣ ਤੁਹਾਨੂੰ ਮਿਲਾਨੇ ਆ ਜੀ ਮਹੇਸ਼ ਸੱਲਣ। ਆ ਮੈਡਲ ਦਿਖਾਓ ਜੀ ਆਪਣਾ। ਇਹ ਮੈਡਲ ਹੈ ਜੀ, ਸੈਕੰਡ ਨੰਬਰ ਤੇ ਰਿਹਾ, ਸਿਲਵਰ ਮੈਡਲ ਜਿੱਤ ਕੇ ਆਇਆ। ਮਹੇਸ਼, ਕਿੰਨੇ ਖਿਡਾਰੀਆਂ ਨੂੰ ਹਰਾ ਕੇ ਤੁਸੀਂ ਜਿੱਤ ਕੇ ਆਏ ਆ?
ਤਿੰਨ ਖਿਡਾਰੀਆਂ ਨੂੰ ਹਰਾ ਕੇ ਜੀ।
ਫਾਈਨਲ ਵਿੱਚ ਤੁਸੀਂ ਲੜੇ ਆ ਜਿਸ ਖਿਡਾਰੀ ਦੇ ਨਾਲ, ਤੁਹਾਡਾ ਕਿੰਨੇ ਪੁਆਇੰਟਾਂ ਨਾਲ ਫਰਕ ਸੀਗਾ?
ਹਾਂਜੀ। ਬਸ ਥੋੜ੍ਹੇ ਬਹੁਤੇ ਕੁ ਸੀਗੇ ਅੱਧੇ ਵਧੀਆ।
ਕਿੰਨੇ ਸੈੱਟ ਤੁਸੀਂ, ਸੈੱਟ ਜਿੱਤਿਆ ਸੀ ਕੋਈ?
ਹਾਂਜੀ, ਦੂਜਾ ਸੈੱਟ ਜਿੱਤੇ ਸੀ। ਪਹਿਲਾ ਉਹ ਜਿੱਤ ਗਿਆ, ਦੂਜਾ ਮੈਂ ਜਿੱਤਿਆ ਸੀ।
ਅੱਛਾ।
ਫਿਰ ਤੀਜਾ ਜਦ ਚੱਲਦਾ ਸੀਗਾ।
ਤੀਸਰਾ ਫਿਰ ਬਰਾਬਰ ਚੱਲਦਾ ਸੀ?
ਹਾਂਜੀ।
ਕਿੰਨੇ ਪੁਆਇੰਟਾਂ ਨਾਲ ਹਰਿਆ?
ਫਿਰ ਬਰਾਬਰ ਸੀ, ਡਿਊਸ ਹੋਣ ਲੱਗ ਪਏ ਸੀਗੇ। ਫਿਰ ਹੀ ਜਿੱਤ ਗਿਆ ਜੀ ਇੱਕ।
20-22 ਨਾਲ?
ਹਾਂਜੀ।
ਅੱਛਾ, 20-22 ਨਾਲ ਹਰਿਆ। ਅੱਗੇ ਤੁਹਾਡੀਆਂ ਕੀ ਪਲਾਨਿੰਗ ਆ, ਅੱਗੇ ਕੀ ਕਰਨਾ ਚਾਹੁੰਦੇ ਆ?
ਬਸ ਹੌਲੀ ਹੌਲੀ ਖੇਡ ਕੇ ਅੱਗੇ ਵਧੀ ਜਾਣਾ।
ਹਾਂ, ਹੁਣ ਸਟੇਟ ਲੈਵਲ ਲਈ ਚੁਣ ਹੋ ਗਏ ਆ?
ਰੁਕਣਾ ਨਹੀਂ। ਹਾਂਜੀ।
ਸੌਰੀ, ਸਟੇਟ ਲੈਵਲ ਲਈ ਚੁਣ ਕੇ ਹੁਣ ਖੇਡਣ ਕਿੱਥੇ ਜਾਣਾ?
ਅਸੀਂ ਬਰਨਾਲੇ ਜਾਂ ਜਲੰਧਰ ਖੇਲਣ ਜਾਣਾ।
ਇਹ ਦੋਨੇ ਖਿਡਾਰੀ ਬਰਨਾਲੇ ਜਾ ਰਹੇ ਆ। ਇਹ ਹੈ ਜੀ ਗਗਨ, ਪਿਛਲੀ ਵਾਰ ਵੀ ਬਰਨਾਲੇ ਖੇਲ ਕੇ ਆਇਆ ਸੀ। ਇਸ ਵਾਰ ਕਿੰਨੇ ਨੰਬਰ ਤੇ ਰਹੇ ਤੁਸੀਂ?
ਜੀ, ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਰਹੇ ਆ। ਸਟੇਟ ਲਈ ਟੀਮ ਵਿੱਚ ਚੁਣ ਹੋ ਗਏ ਆ?
ਹਾਂਜੀ।
ਖੇਡਣ ਜਾਣਾ ਬਰਨਾਲੇ?
ਹਾਂਜੀ।
ਉੱਥੇ ਜਾ ਕੇ ਪੂਰਾ ਫਾਈਟਿੰਗ ਕਰਨੀ ਆ। ਸਟੇਟ ਲੈਵਲ ਹੁੰਦਾ, ਪੂਰੇ ਜ਼ਿਲ੍ਹੇ ਸਾਰੇ ਪਹੁੰਚੇ ਹੋਣੇ ਉੱਥੇ।
ਤੇ ਇਹ ਸਾਡੇ ਖਿਡਾਰੀ ਆ ਜੀ ਨਿਰਵੈਰ ਬੱਧਣ। ਇਹ ਪਹਿਲੇ ਰਾਊਂਡ ਵਿੱਚ ਬੇਸ਼ੱਕ ਹਾਰ ਗਏ ਸੀ, ਲੇਕਿਨ ਇਹਨਾਂ ਦੀ ਗੇਮ ਬਹੁਤ ਵਧੀਆ। ਇਹਨਾਂ ਦਾ ਮਹੇਸ਼ ਨਾਲ ਹੀ ਮੈਚ ਪਿਆ ਸੀ, ਜਿਹੜਾ ਸੈਕੰਡ ਰਿਹਾ ਟੂਰਨਾਮੈਂਟ ਵਿੱਚੋਂ। ਇਸ ਖਿਡਾਰੀ ਦੀ ਵੀ ਗੇਮ ਬਹੁਤ ਸੋਹਣੀ ਆ। ਆਪਾਂ ਗੱਲ ਕਰਦੇ ਹਾਂ ਨਿਰਵੈਰ ਬੱਧਣ, ਤੁਸੀਂ ਪਹਿਲੇ ਰਾਊਂਡ 'ਚ ਹੀ ਹਾਰ ਗਏ ਸੀਗੇ, ਪਿਛਲੀ ਵਾਰ ਤੁਸੀਂ ਮੋਹਾਲੀ ਖੇਲ ਕੇ ਆਏ ਆ, ਤੇ ਤੁਹਾਨੂੰ ਕਿੱਦਾਂ ਦਾ ਲੱਗਦਾ ਵੀ ਇਸ ਟੂਰਨਾਮੈਂਟ ਵਿੱਚ ਭਾਗ ਲੈ ਕੇ ਕੀ ਤੁਸੀਂ ਸਿੱਖਿਆ?
ਜੀ, ਅਸੀਂ ਬਹੁਤ ਕੁਛ ਸਿੱਖ ਲਿਆ ਜੀ, ਜਿੱਦਾਂ ਕਿ ਸ਼ਾਟ ਮਾਰਨਾ ਜੀ, ਹੁਣ ਸਾਡਾ ਗੁੱਟ ਵੀ ਬਹੁਤ ਇਨਕਰੀਜ਼ ਹੋ ਗਿਆ।
ਤੁਹਾਨੂੰ ਇੱਦਾਂ ਨਹੀਂ ਮਹਿਸੂਸ ਹੋਇਆ ਮੈਂ ਪਹਿਲੇ ਰਾਊਂਡ 'ਚ ਹੀ ਹਾਰ ਗਿਆ ਆਪਣੇ ਖਿਡਾਰੀ ਕੋਲੋਂ, ਆਪਣੇ ਤੁਹਾਡੀ ਬੀ ਆਰ ਸਪੋਰਟਸ ਅਕੈਡਮੀ ਦਾ ਖਿਡਾਰੀ ਮਹੇਸ਼?
ਨਹੀਂ ਨਹੀਂ, ਹਾਰ ਜਿੱਤ ਤਾਂ ਬਣੀ ਹੈ।
ਬਿਲਕੁਲ ਬਿਲਕੁਲ, ਹਾਰ ਨੂੰ ਵੀ ਕਬੂਲਣਾ ਆ।
ਹਾਂਜੀ।
ਤੇ ਹਾਰਾਂਗੇ ਤਾਂ ਹੀ ਜਿੱਤਾਂਗੇ। ਹੁਣ ਤੁਹਾਨੂੰ ਮਿਲਾਣੇ ਆ ਚਰਨਜੀਤ ਸੱਲਣ।
ਹਾਂਜੀ।
ਇਹ ਚੌਥੇ ਨੰਬਰ ਤੇ ਰਹੇ ਤੁਸੀਂ?
ਹਾਂਜੀ।
ਅੰਡਰ 14 ਵਿੱਚ ਚੌਥੇ ਨੰਬਰ ਤੇ ਰਹੇ। ਚਲੋ ਮੈਡਲ ਨਹੀਂ ਮਿਲਿਆ, ਲੇਕਿਨ 16-17 ਖਿਡਾਰੀਆਂ ਵਿੱਚੋਂ ਤੁਸੀਂ ਚੌਥੇ ਨੰਬਰ ਤੇ ਆਏ ਆ, ਇਹ ਵੀ ਬਹੁਤ ਵੱਡੀ ਗੱਲ ਆ। ਕੀ ਮਹਿਸੂਸ ਹੁੰਦਾ ਤੁਹਾਨੂੰ?
ਭਾਈ ਮਾਣ ਮਹਿਸੂਸ ਹੁੰਦਾ।
ਮਾਣ ਮਹਿਸੂਸ ਹੁੰਦਾ। ਅੱਗੇ ਤੁਹਾਡੀਆਂ ਕੀ ਉਮੀਦਾਂ ਆ, ਕੀ ਸੋਚ ਕੇ ਚੱਲਦੇ ਆ?
ਅਸੀਂ ਸਟੇਟ ਖੇਡਣ ਜਾਣਾ, ਫਿਰ ਨੈਸ਼ਨਲ, ਫਿਰ ਇੰਟਰਨੈਸ਼ਨਲ ਪਹੁੰਚੂਗੇ।
ਹਾਂ, ਸਟੇਟ ਲਈ ਤੁਹਾਡੀ ਚੋਣ ਹੋ ਚੁੱਕੀ ਆ।
ਹਾਂਜੀ।
ਵੈਰੀ ਗੁੱਡ, ਤਾੜੀਆਂ ਮਾਰੋ ਜੀ ਸਾਰੇ ਖਿਡਾਰੀਆਂ ਲਈ, ਬਾਕੀ ਵੀ ਸਾਰੇ ਖਿਡਾਰੀ ਬਹੁਤ ਵਧੀਆ। ਸੋ ਬਹੁਤ ਬਹੁਤ ਧੰਨਵਾਦ ਜੀ ਦੇਖਣ ਵਾਲਿਆਂ ਦਾ। ਤੁਸੀਂ ਵੀ ਇਸੇ ਤਰ੍ਹਾਂ SORSTV ਦੇਖ ਰਹੋ ਤੇ ਲਾਈਕ ਕਰਦੇ ਰਹੋ ਤੇ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਵੀ ਕਰਦੇ ਰਹੋ। ਪਿੰਡ ਮਹਿੰਦੀਪੁਰ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ ਇਹ ਡੇਲੀ 7:30 ਤੋਂ 9 ਵਜੇ ਤੱਕ ਪ੍ਰੈਕਟਿਸ ਕਰਦੇ ਆ। ਗਰਾਊਂਡ ਓਪਨ ਦੇ ਵਿੱਚ ਬਣਾਈ ਹੋਈ ਹੈ। ਸੋ ਦਿਓ ਦੁਆਵਾਂ ਤੇ ਸਾਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀ ਆਰ ਸਪੋਰਟਸ ਅਕੈਡਮੀ ਪਿੰਡ ਮਹਿੰਦੀਪੁਰ, ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ। ਡੇਲੀ ਬੱਚੇ ਸ਼ਾਮ ਨੂੰ ਪ੍ਰੈਕਟਿਸ ਕਰਦੇ ਬੈਡਮਿੰਟਨ ਦੀ। ਕੁਛ ਲੜਕੀਆਂ ਵੀ ਆਉਂਦੀਆਂ ਤੇ ਅੱਜ ਤੁਸੀਂ ਦੇਖਿਆ ਵੀਡੀਓ ਜਿਹਦੇ ਵਿੱਚ ਖੇਡਾਂ ਵਤਨ ਪੰਜਾਬ ਚੋਂ ਬੱਚੇ ਮੈਡਲ ਜਿੱਤ ਕੇ ਲਿਆਏ ਆ। ਸ਼ਾਬਾਸ਼, ਗਰਾਊਂਡ ਦੇ ਬਾਹਰ ਬਾਹਰ, ਗਰਾਊਂਡ ਦੇ ਬਾਹਰ ਬਾਹਰ, ਸ਼ਾਬਾਸ਼, ਬਹੁਤ ਵੈਰੀ ਗੁੱਡ। ਡੇਲੀ ਪ੍ਰੈਕਟਿਸ ਕਰਦੇ ਜੀ ਇਸ ਤਰ੍ਹਾਂ ਐਕਸਰਸਾਈਜ਼ ਕਰਕੇ, ਫਿਰ ਉਸ ਤੋਂ ਬਾਅਦ ਬੈਡਮਿੰਟਨ ਦੀ ਪ੍ਰੈਕਟਿਸ ਹੁੰਦੀ ਆ। ਤੁਸੀਂ ਦੇਖ ਰਹੇ ਹੋ ਜੀ ਪ੍ਰੈਕਟਿਸ। ਦੂਸਰਾ ਪਾਰਟ, ਵੈਰੀ ਗੁੱਡ। ਨਿਰਵੈਰ ਬੱਧਣ ਪ੍ਰੈਕਟਿਸ ਕਰਾ ਰਹੇ ਸਾਰੀ ਟੀਮ ਨੂੰ। ਤੀਸਰਾ ਸਟੈਪ, ਵੈਰੀ ਗੁੱਡ। ਚੌਥਾ ਸਟੈਪ। ਹੱਸਣਾ ਨਹੀਂ ਪੁੱਤਰ। ਅੱਗੇ ਦੂਸਰਾ ਸਟੈਪ ਸ਼ੁਰੂ ਕਰੋ, ਦੂਸਰੇ ਸਟੈਪ ਦਾ ਪਹਿਲਾ। Very good.
ਸ਼ਾਬਾਸ਼। ਦੂਸਰਾ ਸਟੈਪ। ਤੀਸਰਾ।
ਦੋ, ਫਿਰ ਤਿੰਨ, ਇਹ ਫਿਰ ਦੋਨੇ।
ਦੋਨੇ ਬਾਹਾਂ, ਦੋਨੇ ਹੀ। ਸ਼ਾਬਾਸ਼। ਸ਼ਾਬਾਸ਼। ਦੂਸਰੀ। Very good. ਗਰਦਨ ਘੁਮਾਓ ਸਾਰੇ। ਫਿਰ ਲੱਕ। Very good. ਹਾਂ, ਪੈਰ ਝੁੱਕ ਕੇ, ਲੱਤਾਂ ਮੋੜਨੀਆਂ ਨਹੀਂ ਚਾਹੀਦੀਆਂ। ਸ਼ਾਬਾਸ਼। Very good. ਉੱਪਰ, ਪਿੱਛੇ ਨੂੰ, ਲੱਕ ਤੇ ਹੱਥ ਰੱਖ ਕੇ ਬੈਕ। ਹਾਂ, ਵੈਰੀ ਗੁੱਡ। ਹੱਸਣਾ ਨਹੀਂ ਪੁੱਤਰ। ਸਾਈਡ ਨੂੰ ਝੁਕੋ। ਦੂਜੀ ਸਾਈਡ। ਮੂਹਰੋਂ ਝੁਕੋ ਥੱਲੇ ਨੂੰ, ਮੈਟ ਲੈ ਕੇ ਉੱਪਰ ਪੂਰਾ ਉੱਠਣਾ। ਸ਼ਾਬਾਸ਼, ਪੂਰਾ ਜ਼ੋਰ ਲਾ ਕੇ। Very good. Start ਕਰੋ, ਸ਼ਾਬਾਸ਼। ਖੜਨਾ ਨਹੀਂ ਪੁੱਤਰ, ਖੜਨਾ ਨਹੀਂਗਾ, ਖੜਨਾ ਨਹੀਂਗਾ, ਖੜਨਾ ਨਹੀਂਗਾ। ਸ਼ਾਬਾਸ਼। ਬਾਕਸਿੰਗ, ਵੈਰੀ ਗੁੱਡ। ਉੱਪਰ ਨੂੰ, ਆਰਾਮ ਨਾਲ, ਆਰਾਮ ਨਾਲ, ਕਾਹਲੀ ਨਹੀਂ ਕਰਨੀ। ਥੱਲੇ ਨੂੰ ਝੁੱਕ ਕੇ ਬਾਕਸਿੰਗ, ਸ਼ਾਬਾਸ਼। ਸਟਾਰਟ। ਦੋ, ਤਿੰਨ, 5, 7। ਡਨ, ਸ਼ਾਬਾਸ਼, ਸ਼ਾਬਾਸ਼। ਹਾਂ, ਹਾਂ, ਝੁਕ ਜਾਓ, ਕੋਈ ਨਹੀਂ, ਝੁਕ ਤਾਂ ਜਾਓ ਥੱਲੇ। ਸ਼ਾਬਾਸ਼। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। Very good. ਤਾੜੀਆਂ ਮਾਰੋ, ਤਾੜੀ, ਤਾੜੀ। ਵੈਰੀ ਗੁੱਡ, ਤਾੜੀ ਮਾਰੋ ਜ਼ੋਰ ਨਾਲ।
ਇਹ ਬੀ ਗ੍ਰੇਡ ਤਾੜੀ ਆ। ਇਹ ਹੈ ਏ ਗ੍ਰੇਡ ਤਾੜੀ।
मेरा नाम भावना है। मैं कविता पेश करने जा रही हूँ, जिसका नाम है ਪ੍ਰਾਰਥਨਾ। ਸਿਰਜਣਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਨ। ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾਨ। ਮਾਨਵਤਾ ਦੀ ਸੇਵਾ ਕਰੀਏ, ਸੇਵਾ ਜੋ ਨਿਸ਼ਕਾਮ। ਤੁਰਦੇ ਜਾਈਏ ਮੰਜ਼ਲ ਪਾਈਏ, ਹੋਏ ਆਰਾਮ ਆਰਾਮ। ਤੂੰ ਦਾਤਾ ਹੈ ਸਭ ਦਾ ਮਾਲਕ, ਸਭ ਨੂੰ ਦੇਈਂ ਭਰੋਸਾ। ਸਭ ਹੀ ਪਿਆਰ ਇੱਕ ਦੂਜੇ ਨੂੰ, ਮਨ ਵਿੱਚ ਰਹੇ ਨਾ ਰੋਸਾ। ਅੰਨ ਧਨ ਦੂਣ ਸਵਾਇਆ ਹੋਵੇ, ਰਹੇ ਨਾ ਕੋਈ ਭੁੱਖਾ। ਬੋਲੇ ਬੋਲ ਤਾਂ ਮਿੱਠਾ ਬੋਲੇ, ਬੋਲੇ ਨਾ ਕੋਈ ਰੁੱਖਾ। ਮੇਰ ਤੇਰ ਦੀਆਂ ਗੱਲਾਂ ਮੁੱਕਣ, ਹਉਮੈ ਰਹੇ ਨਾ ਕੋਈ। ਚਾਰ ਦਿਸ਼ਾਵਾਂ ਵਿੱਚੋਂ ਆਵੇ ਫੁੱਲਾਂ ਦੀ ਖੁਸ਼ਬੋਈ। ਜਦ ਵੀ ਆਵਾਜ਼ ਦੇਵੇ ਕੋਈ ਸਾਨੂੰ, ਕੰਮ ਉਸ ਦੇ ਆਈਏ। ਹਰ ਪਲ ਆਪਣਾ ਲੇਖੇ ਲਾਈਏ, ਕਦਰ ਸਮੇਂ ਦੀ ਪਾਈਏ। Thank you.